ਬਈ ਸੁਆਮੀ ਮਹਾਰਾਜ ਦੇ ਕਾਰਨਾਮੇ ਤਾਂ ਨਹੀਂ ਆਪਾਂ ਲਿਖ ਸਕਦੇ। ਜੋ ਕੁਛ ਉਹਨਾਂ ਨੇ ਕਰਿਆ, ਬਰਮ ਦੀ ਕਵਿਤਾ ਬੰਦਾ ਨਹੀਂ ਬੋਲ ਸਕਦਾ ਜੋ ਬਰਮ ਦੀ ਹੈ। ਆਓ ਬਸ ਆਹ ਕਵਿਤਾ ਸੁਣ ਲਓ ਵੀ ਸੁਆਮੀ ਦਰਬਾਰ ਸਿੰਘ ਦੀ ਕਰਨੀ, ਸੁਆਮੀ ਮਿੱਤ ਸਿੰਘ ਦੀ ਕਰਨੀ ਸਾਡੀ ਕੀ ਪਾਵਰ ਹੈ। ਦੇਵਾਂਗੇ ਚਰਨ ਪਰਸੀ ਜਾਓ ਤੇ ਚਲੇ ਜਾਓ ਸੱਚਖੰਡ ਨੂੰ। ਆਓ।
ਆਏ ਸੱਚਖੰਡ ਚੋਂ ਲੈ ਕੇ ਹੀਰਿਆਂ ਦੇ ਢੇਰ ਸੀ, ਭਰ ਦਿੰਦੇ ਤੁਰਤ ਝੋਲੀਆਂ ਮੰਗਣ ਦੀ ਦੇਰ ਸੀ। ਸਦੀਆਂ ਤੋਂ ਸੁੱਕੇ ਜਿਹੜੇ ਚਮਨ ਖਿਲਾਤੇ ਨੇ, ਬਣ ਗਏ ਜੋ ਸੇਵਕ ਤੁਹਾਡੇ, ਝੰਡੇ ਝੁਲਵਾਤੇ ਨੇ, ਬਣ ਗਏ ਜੋ ਸੇਵਕ ਤੇਰੇ।
ਚਰਨਾਂ ਵਿੱਚ ਆ ਕੇ ਜੀ ਨੇ ਭੁੱਲਾਂ ਬਖਸ਼ਾਈਆਂ ਨੇ, ਦੇਖਿਆ ਨੀ ਪੁੰਨੀ ਪਾਪੀ ਹੁੰਡਾਂ ਬਰਸਾਈਆਂ ਨੇ। ਦੁਨੀਆ ਨੇ ਅੱਖੀਂ ਵੇਖੇ ਜੋ ਸੇਵਕ ਤੁਹਾਡੇ, ਝੰਡੇ ਝੁਲਵਾਤੇ ਨੇ, ਬਣ ਗਏ ਜੋ ਸੇਵਕ ਤੁਹਾਡੇ।
ਓ ਮੂਰਖ ਖਲ ਚਰਨੀਂ ਆ ਗਏ, ਚਤਰ ਬਣਾਤੇ ਸੀ। ਗੁੰਗਿਆਂ ਤੋਂ ਗੀਤਾ ਜੀ ਦੇ ਅਰਥ ਕਰਵਾਤੇ ਸੀ। ਰੋਹੀ ਦਿਆਂ ਜੰਡਾਂ ਨੂੰ ਵੀ, ਰੋਹੀ ਦਿਆਂ ਜੰਡਾਂ ਨੂੰ ਵੀ ਅਮਰ ਫਲ ਲਾਤੇ ਨੇ, ਬਣ ਗਏ ਜੋ ਸੇਵਕ ਤੁਹਾਡੇ, ਝੰਡੇ ਝੁਲਵਾਤੇ ਨੇ, ਬਣ ਗਏ ਜੋ ਸੇਵਕ ਤੁਹਾਡੇ।
ਆਉਂਦੀਆਂ ਕਈ ਬਾਂਝ ਬੀਬੀਆਂ ਪੁੱਤਰਾਂ ਨੂੰ ਤਰਸਦੀਆਂ, ਦੇਖੀਆਂ ਮੈਂ ਚਰਨੀਂ ਡਿੱਗੀਆਂ, ਅੱਖੀਓਂ ਜਲ ਬਰਸਦੀਆਂ। ਸੁੰਨੇ ਘਰ ਪੁੱਤਰ ਦੇ ਕੇ, ਸੁੰਨੇ ਘਰ ਪੁੱਤਰ ਦੇ ਕੇ ਦੀਪਕ ਜਗਾਤੇ ਨੇ, ਬਣ ਗਏ ਜੋ ਸੇਵਕ ਤੁਹਾਡੇ, ਝੰਡੇ ਝੁਲਵਾਤੇ ਨੇ, ਬਣ ਗਏ ਜੋ ਸੇਵਕ ਸੁਆਮੀ।
ਓ ਹਉਮੈ ਦਾ ਰੋਗੀ ਕੋਈ ਆਉਂਦਾ ਵਿਦਵਾਨ ਬੜਾ, ਜਿੱਤਦਾ ਜੋ ਸਰਬ ਸਮੇਲਣਾ ਜੱਗ ਤੇ ਸਨਮਾਨ ਬੜਾ। ਦੁਨੀਆ ਦੇ ਆਲਮ ਫਾਜ਼ਲ ਚੱਕਰਾਂ ਵਿੱਚ ਪਾਏ ਨੇ, ਬਣ ਗਏ ਜੋ ਸੇਵਕ ਥੋਡੇ, ਝੰਡੇ ਚਲਵਾਤੇ ਨੇ। ਬਣ ਗਏ ਜੋ ਸੇਵਕ ਥੋਡੇ।
ਆ ਕੇ ਕੋਈ ਸਿਆਸੀ ਲੀਡਰ ਪੱਲਾ ਗਲ ਪਾਉਂਦਾ ਸੀ, ਬੋਲ ਕੇ ਸੱਚ ਆਪਣੀਆਂ ਭੁੱਲਾਂ ਬਖਸ਼ਾਉਂਦਾ ਸੀ। ਹਾਰਨ ਦੇ ਚਾਂਸ ਜੀਹਦੇ ਉਹ ਵੀ ਜਿਤਾਤੇ ਨੇ, ਬਣ ਗਏ ਜੋ ਸੇਵਕ ਥੋਡੇ, ਝੰਡੇ ਝੁਲਵਾਤੇ ਨੇ, ਬਣ ਗਏ ਜੋ ਸੇਵਕ ਥੋਡੇ।
ਹੋਈ ਆਉਂਦਾ ਕੋਈ ਰਿਸ਼ੀ ਮਨੀਸ਼ਰ ਭਾਰਤ ਸੰਸਾਰ ਦਾ, ਹੁੰਦਾ ਕੋਈ ਹੰਸ ਬਰਾੜਾ ਹੰਸਾਂ ਦੀ ਧਾਰ ਦਾ। ਲੋਪੋ ਵਿੱਚ ਰਾਗ ਖੁਸ਼ੀ ਦੇ, ਲੋਪੋ ਵਿੱਚ ਰਾਗ ਖੁਸ਼ੀ ਦੇ, ਉਹਨਾਂ ਵੀ ਗਾਤੇ ਨੇ।
ਬਣ ਗਏ ਜੋ ਸੇਵਕ ਥੋਡੇ, ਝੰਡੇ ਝੁਲਵਾਏ ਨੇ, ਬਣ ਗਏ ਜੋ ਸੇਵਕ ਥੋਡੇ।